ਦੋਵੇਂ ਗੱਲਾਂ ਹੁੰਦੀਆਂ ਜੀ, ਜਿਹੜਾ ਮਾਂ ਪਿਓ ਹੈ ਤਾਂ ਸਾਡੇ ਬਜ਼ੁਰਗਾਂ ਨੇ ਸਾਨੂੰ ਜਾਇਦਾਦ ਬਣਾ ਦਿੱਤੀ।
ਹਾਂ।
ਜੇ ਕਿ ਉਹਨਾਂ ਨੂੰ ਪੁੱਛਦਾ ਵੀ ਤੁਸੀਂ ਹੁਣ ਜ਼ਮੀਨ ਖਰੀਦ ਕੇ ਇਹਦਾ ਭਵਿੱਖ ਕੀ ਹੋ, ਜੇ ਤਾਂ ਉਹ ਉਹਦਾ ਜਵਾਬ ਹੋਣਾ ਸੀ ਉਸ ਬਜ਼ੁਰਗ ਦਾ ਵੀ ਜੇ ਚੰਗੇ ਹੋਣਗੇ ਭਾਈ ਸੌ ਤੋਂ ਡੇਢ ਸੌ ਕਿੱਲਾ ਬਣਾ ਲੈਣਗੇ, ਜੇ ਮਾੜੇ ਹੋਏ ਇਹਨੂੰ ਵੀ ਬੈ ਕਰਨਗੇ।
ਠੀਕ ਹੈ ਸਰ ਜੀ, ਜਿਵੇਂ ਕੋਈ ਭਵਿੱਖ ਦੇ ਵਿੱਚ ਆਪਾਂ ਬੱਸ ਸਟੈਂਡ ਦੀ ਗੱਲ ਕਰੀਏ ਤਾਂ ਕੀ ਹੈਗਾ?
ਦੇਖੋ, ਮੇਰੇ ਕੰਨੇ ਤਾਂ ਹੋਰ ਕੋਈ ਅੜਿੱਕਾ ਹੀ ਨਹੀਂ ਜੀ।
ਅੱਛਾ।
ਮੇਰੇ ਮੁਤਾਬਕ ਤਾਂ ਬੱਸ ਸਟੈਂਡ ਦੀ ਪ੍ਰਕਿਰਿਆ ਜਿਹੜੀ ਉਹ ਚੱਲੀ ਜਾਂਦੀ ਹੈ, ਸਿਰੇ ਚੜ੍ਹ ਕੇ ਬੱਸ ਸਟੈਂਡ ਬਣਨਾ ਚਾਹੀਦਾ।
ਬੜੀ ਰਾਜਨੀਤੀ ਹੋ ਰਹੀ ਹੈ ਜੀ ਇੱਥੇ।
ਦੇਖੋ, ਇਹਦੇ 'ਚ ਮੈਂ ਪੈਂਦਾ ਨਹੀਂ ਹੁੰਦਾ, ਕਿਉਂਕਿ ਜਿਹੜੇ ਰਾਜਨੀਤੀ ਕਰ ਨੀਤੀ ਕਰਦੇ ਆ ਇਹ ਉਹਨਾਂ ਨੂੰ ਪਤਾ ਸਕਦਾ, ਮੇਰੀ ਕਿਸੇ ਨਾਲ ਕੋਈ ਰਾਜਨੀਤੀ ਨਹੀਂ। ਮੇਰਾ ਤਾਂ ਸ਼ੁਰੂ ਤੋਂ ਹੀ ਹੈ ਕਿ ਜਿਹੜੀਆਂ ਦੋ ਸਰਕਾਰਾਂ ਨਿਉ ਪੱਥਰ ਰੱਖ ਕੇ ਚੱਲ ਗਈਆਂ, ਮੈਂ ਇਹ ਧੋਣਾ ਧੋ ਦੇਣਾ ਕਿ ਇਸ ਬੱਸ ਸਟੈਂਡ ਜਿਹੜਾ ਆਉਣ ਵਾਲੇ ਸਮੇਂ 'ਚ ਕਿਤੇ ਇੱਕ ਗੱਜ ਜਗ੍ਹਾ ਨਹੀਂ ਮਿਲਣੀ।
ਠੀਕ
ਬਠਿੰਡਾ ਵਧੀ ਜਾਂਦਾ, ਬਣਾਉਂਗੇ ਕਿੱਥੇ? ਆਬਾਦੀ ਵਧੀ ਜਾਂਦੀ ਹੈ। ਕਈ ਬੰਦੇ ਐਵੇਂ ਰਿਆਂ ਦਿੰਦੇ ਆ ਸਾਨੂੰ, ਮੈਨੂੰ ਵੀ ਆਈਆਂ ਸੀ ਕਿ ਐਲੀਵੇਟਰ ਰੋਡ ਬਣਾ ਦਿਓ। ਅੱਜ ਇੱਕ ਹਜ਼ਾਰ ਕਰੋੜ ਰੁਪਇਆ ਚਾਹੀਦਾ ਜੀ ਐਲੀਵੇਟਰ, ਕੌਣ ਦੇਊਗਾ ਤੁਹਾਨੂੰ? ਫੰਡ ਦੀ ਕਾਰਟ ਹੈ
ਨਾਲੇ ਕਹਿੰਦੇ ਜੀ ਸੌ ਫੁੱਟੀ ਸੜਕ ਚਾਹੀਦੀ ਹੈ ਉਹਦੇ ਥੱਲੇ ਪਹਿਲਾਂ ਵੀ ਜੇ ਐਲੀਮੈਂਟ
ਕਿਹਦੇ?
ਐਲੀਵੇਟਰ ਐਲੀਵੇਟਰ ਬਣਾਉਣਾ।
ਹਾਂ ਹਾਂ ਨਹੀਂ ਨਹੀਂ, ਉਹਦੇ ਜਿਹੜੀ ਥੱਲੇ ਆਬਾਦੀਆਂ ਉਹ ਅੱਜ ਹੀ ਵਿਰੋਧ ਕਰਨ ਲੱਗ ਜਾਣਗੇ।
ਤਾਂ ਆਪਣੇ ਤਾਂ ਇਹ ਇੰਨੀ ਚੌੜੀ ਸੜਕ ਹੀ ਹੈ ਨਹੀਂ।
ਠੀਕ ਹੈ।
ਉਹ ਗੱਲ ਮੰਨਣਗੇ ਇਸ ਗੱਲ ਵੀ ਐਲੀਵੇਟਰ ਰੋਡ ਸਾਰੀ ਦੁਕਾਨਦਾਰੀ ਖਤਮ ਹੋ ਜੂ।